ਚੋਣ ਕਮਿਸ਼ਨ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਨੋਖੀ ਪਹਿਲ ਕਦਮੀ ਕੀਤੀ ਗਈ ਹੈ। ਜੇਕਰ ਚੰਡੀਗੜ੍ਹ ਸੈਕਟਰ 43 44 ਚੌਂਕ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਚੌਂਕ ਤੇ ਜ਼ਮੀਨ ਤੋਂ ਕਰੀਬ 10 ਫੁੱਟ ਉੱਤੇ ਇੱਕ ਗੇਂਦ ਲਗਾਈ ਗਈ ਹੈ, ਜਿਸ ਤੇ ਕਿ ਸਾਫ਼ ਲਿਖਿਆ ਹੋਇਆ ਹੈ ਕਿ ਕਿਰਪਾ ਕਰਕੇ 1 ਜੂਨ ਨੂੰ ਆਪਣੀ ਕੀਮਤੀ ਵੋਟ ਪਾਓ। ਦਰਅਸਲ ਇਹ ਚੰਗਾ ਸੁਨੇਹਾ ਦਿੰਦਾ ਹੈ, ਕਿਉਂਕਿ ਜੇਕਰ ਸੈਕਟਰ 43 ਦੀ ਗੱਲ ਕੀਤੀ ਜਾਵੇ ਤਾਂ 43 ਸੈਕਟਰ ਦੇ ਵਿੱਚ ਬੱਸ ਅੱਡਾ ਹੈ। ਇਸ ਲਈ ਇੱਕ ਚੰਗਾ ਸੁਨੇਹਾ ਜਾਂਦਾ ਹੈ ਕਿ ਜੋ ਕੋਈ ਵੀ ਚੌਂਕ ਤੇ ਨਿਸ਼ਾਨ ਦੇਖਦਾ, ਉਹ ਵਿਅਕਤੀ ਜਿਹੜਾ ਕਿ ਇਸ ਮੁਹਿੰਮ ਬਾਰੇ ਜਾਗਰੂਕ ਹੁੰਦਾ ਰਹੇ।
ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਇੱਕ ਅਨੋਖੀ ਪਹਿਲ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਹਵਾ ਦੇ ਵਿੱਚ ਤੁਹਾਨੂੰ ਬੋਲ ਲਟਕਦੀ ਹੋਈ ਦਿਖ ਰਹੀ ਹੋਊਗੀ। ਹਾਲਾਂਕਿ ਇਸ ਤੋਂ ਪਹਿਲਾਂ ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ ਇਸ ਤਰ੍ਹਾਂ ਦੇ ਦ੍ਰਿਸ਼ ਤੁਹਾਨੂੰ ਦੇਖਣ ਨੂੰ ਮਿਲਦੇ ਸਨ। ਜਗ੍ਹਾ ਜਗ੍ਹਾ ਜਿਹੜੇ ਨੇ ਐਡਵਰਟਾਈਜ਼ਮੈਂਟ ਹੁੰਦੀ ਹੀ ਸੀਗੀ, ਮਗਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਇੱਕ ਅਨੋਖੀ ਪਹਿਲ ਕੀਤੀ ਗਈ ਹੈ। ਉਸ ਤੇ ਬੋਰਡ ਤੇ ਜਿਹੜਾ ਬੋਲ ਹੈ, ਬੋਲ ਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਹੈ 1 ਜੂਨ, ਯਾਨੀ ਕਿ 1 ਜੂਨ ਨੂੰ ਜਿਹੜੀ ਹੈ ਵੋਟ ਜਿਹੜੀ ਹੈ ਪਾਈ ਜਾਵੇ, ਕਿਉਂਕਿ ਲਗਾਤਾਰ ਅਗਰ ਇਲੈਕਸ਼ਨ ਕਮਿਸ਼ਨ ਦੀ ਗੱਲ ਕੀਤੀ ਜਾਵੇ ਤੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ ਕਿ ਤੁਸੀਂ ਜਿਹੜਾ ਹੈ ਵੱਧ ਤੋਂ ਵੱਧ ਜਿਹੜੀ ਹੈ ਵੋਟ ਪਾਓ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਅਨੋਖੀ ਪਹਿਲ ਹੈ। ਬੋਲ ਜਿਹੜੀ ਹੈ ਤੁਹਾਨੂੰ ਦਿਖਾਈ ਦੇਵੇਗੀ, ਉਸ ਤੇ ਸਾਫ਼ ਤੌਰ ਤੇ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਦਾ ਬੋਰਡ ਵੀ ਬਣਿਆ ਹੋਇਆ ਹੈ ਤੇ ਲਿਖਿਆ ਹੋਇਆ ਹੈ 1 ਜੂਨ ਚੰਡੀਗੜ੍ਹ will vote, ਹੈ ਨਾ। 1 ਜੂਨ ਨੂੰ ਤੁਸੀਂ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ VOTING ਕਰਨੀ ਹੈ। ਹਿੰਦੀ ਤੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ। ਹਾਲਾਂਕਿ ਤੁਹਾਨੂੰ ਮੈਂ ਦ੍ਰਿਸ਼ ਦਿਖਾਉਣਾ ਚਾਹੂੰਗਾ, ਇਹ ਚੰਡੀਗੜ੍ਹ ਸੈਕਟਰ 43 44 ਦਾ ਚੌਂਕ ਹੈ। ਅਗਰ ਅਸੀਂ ਇਸ ਤਰਫ ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ ਚੰਡੀਗੜ੍ਹ ਦਾ ਸੈਕਟਰ 43 ਦਾ ਬੱਸ ਅੱਡਾ ਦਿਖਾਈ ਦੇਵੇਗਾ। ਬੱਸ ਅੱਡੇ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਜਿਹੜੀਆਂ ਵੀ ਬੱਸਾਂ ਆਉਂਦੀਆਂ ਨੇ, ਉਹ ਜਿਹੜੀਆਂ ਨੇ ਇਸ ਬੱਸ ਅੱਡੇ ਤੇ ਹੁੰਦੀਆਂ ਨੇ ਤੇ ਇਹ ਜਿਹੜਾ ਪੁਆਇੰਟ ਹੈ ਕਾਫੀ ਮਹੱਤਵਪੂਰਨ ਪੁਆਇੰਟ ਹੈ ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਕਿਉਂਕਿ ਅਕਸਰ ਅਗਰ ਕੋਈ ਵਿਅਕਤੀ ਪੰਜਾਬ ਵਾਲੀ ਸਾਈਡ ਤੋਂ ਆਂਦਾ ਹੈ ਜਾਂ ਹਿਮਾਚਲ ਜਾਂਦਾ ਹੈ ਤੇ ਇਸੀ ਰੂਟ ਤੋਂ ਹੋ ਕੇ ਜਾਏਗਾ ਤੇ ਜਦੋਂ ਇਸ ਰੂਟ ਤੇ ਇਸ ਚੌਂਕ ਤੇ ਪਹੁੰਚਦਾ ਹੈ ਤੇ ਇਹ ਬੋਲ ਜਿਹੜੀ ਹੈ ਦਿਖਾਈ ਦੇਵੇਗੀ ਹਵਾ ਦੇ ਵਿੱਚ। ਦੂਰੋਂ ਹੀ ਜਿਹੜਾ ਹੈ ਕਰੀਬ 1 ਕਿਲੋਮੀਟਰ ਦੀ ਵਿਜ਼ਿਬਿਲਟੀ ਤੋਂ ਇਹ ਜਿਹੜੀ ਬਾਲ ਹੈ ਦਿਖਾਈ ਦਿੰਦੀ ਹੈ। ਤੇ ਜਿਹੜਾ ਇਹ ਸਾਹਮਣੇ ਤੁਸੀਂ ਰਸਤਾ ਦੇਖ ਰਹੇ ਹੋ ਇੱਧਰ ਨੂੰ, ਇਹ ਜਿਹੜਾ ਤੁਹਾਨੂੰ ਪੰਜਾਬ, ਹਿਮਾਚਲ ਜਿਹੜਾ ਹੈ, ਦਿੱਲੀ ਜਿਹੜਾ ਹੈ ਲੈ ਕੇ ਜਾਂਦਾ ਹੈ। ਤੇ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਵਧੀਆ ਪਹਿਲ ਕੀਤੀ ਗਈ ਹੈ ਕਿ ਵੋਟ ਦਾ, ਕਿਉਂਕਿ ਅਕਸਰ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਬਾਰ-ਬਾਰ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈ ਵੋਟ ਪਾਓ, ਕਿਉਂਕਿ ਅਕਸਰ ਜਿਹੜੀ ਅਗਰ VOTING ਦੀ ਗੱਲ ਕੀਤੀ ਜਾਵੇ, ਕਦੀ 85%, ਕਦੀ 80%, ਕਦੀ 90% ਜਿਹੜੀ ਹੈ ਵੋਟ ਹੁੰਦੀ ਹੈ। ਤੇ ਲਗਾਤਾਰ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਕਿ VOTING ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਹੈ ਕੀਤੀ ਜਾਵੇ ਤੇ 1 ਜੂਨ ਨੂੰ ਜਿਹੜੀ ਵੋਟ ਹੋਣੀ ਹੈ ਉਹਨੂੰ ਲੈ ਕੇ ਇੱਕ ਅੱਛੀ ਪਹਿਲ ਜਿਹੜੀ ਹੈ ਕਹਿ ਸਕਦੇ ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੀ ਗਈ, ਕਿਉਂਕਿ ਇੱਕ ਮੈਸੇਜ ਆਉਂਦਾ ਹੈ ਕੋਈ ਵੀ ਵਿਅਕਤੀ, ਚਾਹੇ ਉਹ ਪੰਜਾਬ ਤੋਂ ਆਉਂਦਾ ਹੈ, ਚਾਹੇ ਉਹ ਹਿਮਾਚਲ ਤੋਂ ਆਉਂਦਾ ਹੈ ਤੇ ਇਸੀ ਰਸਤੇ ਤੋਂ ਹੋ ਕੇ ਜਿਹੜਾ ਹੈ ਆਪਣੇ ਕਿਸੇ ਅੱਗੇ ਅਗਰ ਉਹਨਾਂ ਨੇ ਕਿਸੇ ਹੋਰ ਸ਼ਹਿਰ ਵੱਲ ਜਾਣਾ ਹੈ ਤੇ ਲੋਕ ਜਾਂਦੇ ਨੇ। ਭੀੜ ਤੁਸੀਂ ਦੇਖ ਸਕਦੇ ਹੋ, ਕਰੀਬ ਇਸ ਸਮੇਂ 10 ਵਜੇ ਦਾ ਸਮਾਂ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਭੀੜ ਜਿਹੜੀ ਹੈ ਇਹ ਦਿਨ ਪ੍ਰਤੀ ਦਿਨ ਜਿਹੜੀ ਹੈ ਵੱਧਦੀ ਦਿਖੂਗੀ। ਤੇ ਸਾਫ਼ ਤੌਰ ਤੇ ਜਦ ਕੋਈ ਇਸ ਵਿਅਕਤੀ ਇੱਥੋਂ ਨਿਕਲਦਾ ਹੈ ਤੇ ਉਹਨੂੰ ਜਿਹੜਾ ਹੈ ਇਹ ਬੋਰਡ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਲ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ ਤੇ ਇਸ ਬਾਲ ਦੇ ਜ਼ਰੀਏ ਜਿਹੜਾ ਹੈ ਜਾਗਰੂਕ ਜਿਹੜਾ ਹੈ ਲੋਕਾਂ ਨੂੰ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜੀ ਹੈ ਤੁਸੀਂ ਵੋਟ ਜਿਹੜੀ ਹੈ ਜ਼ਰੂਰ ਪਾਣੀ ਹੈ 1 ਜੂਨ ਨੂੰ। ਤੇ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਹੈ ਇਹ ਅੱਛੀ ਪਹਿਲ ਜਿਹੜੀ ਹੈ ਕੀਤੀ ਗਈ ਹੈ ਔਰ ਅੱਛਾ ਮੈਸੇਜ ਦਿੱਤਾ ਜਾ ਰਿਹਾ ਹੈ ਕਿ 1 ਤਰੀਕ ਨੂੰ ਆ ਕੇ ਵੱਧ ਤੋਂ ਵੱਧ ਜਿਹੜੀ ਹੈ VOTING ਕੀਤੀ ਜਾਵੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।